ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਆਪਣਾ ਹੋ ਗਿਆ ਜੀ ਸ਼ੁਰੂ। ਤੇ ਅੱਜ ਆਪਾਂ ਬਾਬੇ ਦਾ ਲੈ ਕੇ ਨਾਂ ਕਣਕ ਦੀ ਜਿਹੜੀ ਬਿਜਾਈ ਆ, ਸ਼ੁਰੂ ਕਰਨ ਲੱਗੇ ਆ। ਕਣਕ ਦਾ ਬੀਜ ਜਿਹੜਾ ਬੀਜਣਾ ਆਪਾਂ 872। ਤੇ ਅੱਜ ਮਹਾਰਾਜ ਸੱਚੇ ਪਾਤਸ਼ਾਹ ਦਾ ਲੈ ਕੇ ਨਾਂ, ਗੁਰੂ ਨਾਨਕ ਪਾਤਸ਼ਾਹ ਦਾ, ਕਰਦੇ ਆ ਬਿਜਾਈ ਸ਼ੁਰੂ। ਸੰਦ ਬੜਾ ਤਿਆਰ ਆ ਸਾਰਾ। ਪਾਉ ਦਲੇਰ, ਲੱਦੋ ਸਮਾਨ ਗੱਡੀ ਸਾਰਾ, ਖਾਦ ਵੀ ਲੱਦੋ। ਕਣਕ ਬੀਜਣ ਦੀ ਤਿਆਰੀ, ਬਾਬੇ ਦਾ ਪ੍ਰਸ਼ਾਦ ਲੈ ਕੇ ਆਂਦਾ ਹੁਣ, ਕਰਕੇ ਅਰਦਾਸ ਬੇਨਤੀ ਤੇ ਕਰਦੇ ਆ ਸ਼ੁਰੂ ਕੰਮ ਅੱਜ। ਇਹਨਾਂ ਗੱਡੀਆਂ ਦੀ ਆਹ ਮੌਜ ਆ, ਜਿੰਨਾ ਮਰਜ਼ੀ ਸਮਾਨ ਢੋ ਕੇ ਲੈ ਜਾਓ ਬਲੈਰੋ ਕੈਂਪਰ 'ਚ, ਪਰਵਾਹ ਨਹੀਂ ਮੰਨਦੀਆਂ ਕਰਮਾਂ ਵਾਲੀਆਂ, ਜਿਹੜੇ ਮਰਜ਼ੀ ਖੇਤਾਂ ਸੁੱਟੀ ਫਿਰੋ ਇਹਨਾਂ ਨੂੰ। ਅੱਜ ਆਪਾਂ ਬੀਜ ਕਰਨ ਲੱਗੇ ਆ 872 ਤੇ ਕੰਮ ਬਸ ਕਰਨ ਲੱਗੇ ਆ ਸ਼ੁਰੂ। ਆਪਣੇ ਬਾਪੂ ਜੀ ਕਰਨਗੇ ਅਰਦਾਸ ਬੇਨਤੀ, ਤੋਂ ਬਾਅਦ ਜਿਹੜਾ ਕੰਮ ਆਪਾਂ ਸ਼ੁਰੂ ਕਰ ਦੇਣਾ ਵਾ। ਉਹਦਾ ਗੇੜਾ ਲਾ ਲਿਆ ਕਰੀਂ। ਤੇਰਾ ਫੋਨ ਕਿੱਥੇ?
ਮੇਰਾ ਫੋਨ ਇੱਥੇ।
ਨੰਗੇ ਸਿਰ ਬਣਾਈ ਗਿਆ ਤੂੰ ਅਰਦਾਸ ਚ।
ਮੈਂ ਕਿਹੜਾ ਦੇਖਦਾ?
ਤੇ ਫੋਟੋ ਨਹੀਂ ਆਈ ਤੇਰੀ, ਫੋਟੋ ਛਾਪਾ ਪਾ ਦੀ ਮੈਨੂੰ। ਆ ਲੈ ਮੋਦੀ, ਹੋਰ ਲੈ। ਅੱਜ ਮਗਰੋਂ ਚੇਤਾ ਆਇਆ ਸੀ। ਆ ਲੈ। ਹੋਰ ਲੈਣਾ ਕਿ ਨਾ ਬੜਾ?
ਬਸ, ਬਸ। ਉੱਤੇ ਰੱਖ
ਲੈ। ਲੈ ਜਾਓ। ਇਹ ਸ਼ਹਿਰੋਂ।
ਸ਼ਹਿਰੋਂ ਲੈਂਦਾ ਪ੍ਰਸ਼ਾਦ।
ਚਲੋ।
ਲਓ ਜੀ, ਲੈ ਕੇ ਬਾਬੇ ਦਾ ਨਾਂ, ਕਰਕੇ ਅਰਦਾਸ ਬੇਨਤੀ, ਕਣਕ ਦਾ ਜਿਹੜੀ ਬਿਜਾਈ ਆ ਸ਼ੁਰੂ ਕਰਤੀ ਆ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ ਹੁਣ, ਚੜ੍ਹਦੀ ਕਲਾ ਰੱਖੇ ਤੇ ਸੀਜ਼ਨ ਆਪਣਾ ਕਣਕ ਦਾ ਜਿਹੜਾ ਸ਼ੁਰੂ ਕਰਤਾ ਅੱਜ ਬੀਜਣ ਦਾ। ਇੱਕ ਤੇ ਡਾਈ ਖਾਦ ਦੀ ਬਹੁਤ ਜ਼ਿਆਦਾ ਸ਼ੋਰਟ ਆ, ਡਾਈ ਖਾਦ ਨਹੀਂ ਮਿਲਦੀ ਕਿਤਿਓਂ। ਹੁਣ ਮੈਂ ਕੰਮ ਸ਼ੁਰੂ ਕਰਾ ਕੇ, ਉਸ ਤੋਂ ਬਾਅਦ ਆਪਾਂ ਚੱਲਦੇ ਆਂ ਫਿਰੋਜ਼ਪੁਰ, ਫਿਰੋਜ਼ਪੁਰੋਂ ਡਾਈ ਪਤਾ ਕੀਤੀ ਕਿਤੇ 100 ਬੋਰਾ।
872 ਕਣਕ ਦਾ ਬੀਜ ਜਿਹੜਾ ਆਪਾਂ ਬੀਜ ਰਹੇ ਆਂ। ਏਦਾਂ ਹੀ ਆਪਾਂ ਸਾਰੀਆਂ ਕਣਕਾਂ ਦੇ ਬੀਜ ਜਿਹੜੇ 5-5 ਕਿੱਲੇ ਬੀਜਾਂਗੇ। ਜਿਵੇਂ 872 ਹੋ ਗਿਆ, ਇਹ ਮੰਨ ਲਓ 5 ਕਿੱਲਿਆਂ ਦਾ ਇੱਥੇ ਬੀਜ ਦੇਣਾ ਵਾ। ਫਿਰ 826, ਉਹ ਵੀ 5 ਕਿੱਲਿਆਂ 'ਚ, 187 ਤੇ 327, ਇਹ ਸਾਰੇ ਬੀਜ ਜਿਹੜੇ ਆਪਾਂ ਬੀਜ ਦੇਣੇ ਇੱਕ ਵਾਰੀ। ਤੇ ਉਸ ਤੋਂ ਬਾਅਦ ਸਾਰੇ ਬੀਜ ਆਪਾਂ ਮੁੜ ਕੇ ਜਿੱਦਾਂ ਮੰਨ ਲਓ ਘਰ ਦੇ ਜਿਹੜੇ ਬੀਜ ਹੋਏ ਪਹਿਲੇ ਆਪਣੇ, 2967 ਹੋ ਗਿਆ, ਇਹ ਸਾਰੇ ਬੀਜ ਰਲਾ ਕੇ ਬੀਜਾਂਗੇ, ਚਾਰ ਬੀਜ ਰਲਾ ਕੇ ਬੀਜਣੇ ਆ ਬਾਕੀ ਸਾਰੀ ਪੈਲੀ 'ਚ। ਤੇ ਪਹਿਲਾਂ ਆਪਾਂ 5-5 ਕਿੱਲੇ ਜਿਹੜੇ ਸਾਰੀ ਬੀਜ ਰੱਖਣ ਵਾਸਤੇ ਜਿਹੜੀ ਕਣਕ ਸਾਰੀ ਬੀਜ ਲੈਣੀ ਆ, ਸਾਰੇ ਬੀਜ ਬੀਜ ਲੈਣੇ ਵਾ। ਤੇ ਮੁੜ ਕੇ ਬਾਕੀ ਜਿਹੜੀ ਰਹਿ ਗਈ ਸਾਰੀ ਜ਼ਮੀਨ, ਉਹ ਸਾਰੀ ਆਪਾਂ ਰਲਾ ਕੇ ਬੀਜਣੀ ਬਾਅਦ ਚੋਂ ਚਾਰ ਬੀਜ, ਕਿਉਂਕਿ ਉਹ ਚੀਜ਼ ਦਾ ਬਹੁਤ ਫਾਇਦਾ ਵਾ, ਝਾੜ ਵੀ ਵੱਧਦਾ ਵਾ। ਤੇ ਲਓ ਜੀ, ਇਹ ਆਪਣੇ ਵੱਡੇ ਵੀਰ ਦੀ ਦੁਕਾਨ ਆ, ਕੰਪਿਊਟਰ ਕੈਫੇ ਦੀ, ਸੁਲਤਾਨਪੁਰ ਲੋਧੀ। ਕਿਸੇ ਵੀਰ ਨੇ ਕੋਈ ਵੀ ਮੰਨ ਲਓ ਜਿਹੜੇ ਆਪਣੇ ਸਫੈਦਾ ਕਲਰ ਵਿੱਚ ਕੰਮ ਹੁੰਦੇ ਆ ਤੇ ਕੋਈ ਵੀ ਕੰਮ ਕਰਾਉਣਾ ਹੋਵੇ, ਆਪਣੀ ਦੁਕਾਨ ਤੇ ਵਿਜ਼ਿਟ ਕਰੋ। ਸੁਲਤਾਨਪੁਰ ਲੋਧੀ, ਬੇਬੇ ਨਾਨਕੀ ਦੇ ਗੁਰਦੁਆਰੇ ਦੇ ਕੋਲੇ ਪਹਿਲੀ ਦੁਕਾਨ ਆ ਆਪਣੀ। ਵੇਰਕਾ ਪਲਾਂਟ ਦੇ ਸਾਹਮਣੇ। ਹੁਣ ਆਪਾਂ ਜਾ ਰਹੇ ਹਾਂ ਜੀ ਫਿਰੋਜ਼ਪੁਰ ਸ਼ਹਿਰ ਡਾਈ ਖਾਦ ਲੈਣ ਵਾਸਤੇ। ਉੱਥੋਂ ਆਪਣੇ ਪ੍ਰਾਹੁਣਾ ਸਾਹਿਬ ਨੇ ਆਪਾਂ ਨੂੰ 100 ਬੋਰਾ ਡਾਈ ਦਾ ਦਿੱਤਾ ਲੈ ਕੇ, ਕਿਉਂਕਿ ਇਸ ਵਾਰ ਡਾਈ ਦੀ ਜਿਹੜੀ ਬਹੁਤ ਜ਼ਿਆਦਾ ਛੋਟ ਆ, ਡਾਈ ਨਹੀਂ ਕਿਤੇ ਵੀ ਮਿਲ ਰਹੀ। ਤੇ ਹੁਣ ਫਿਰੋਜ਼ਪੁਰ ਜਿਹੜਾ 100 ਬੋਰਾ ਆਪਣੇ ਕੋਲੋਂ ਲਿਆ ਮੁੜੇ ਉੱਧਰੋਂ, ਉੱਥੇ ਜਾ ਕੇ ਦੇਖਦੇ ਆ ਕੀ ਹਿਸਾਬ ਕਿਤਾਬ ਆ, ਜੇ ਹੋਰ ਮਿਲਦੀ ਉਹਨਾਂ ਨੇ ਹੋਰ ਦਿਓ ਸਾਨੂੰ। ਬਾਕੀ ਅੱਜ ਕਿਹੜੇ ਕਿਹੜੇ ਏਰੀਏ ਵਿੱਚ ਡਾਈ ਮਿਲੀ ਆ, ਕਿਹੜੇ ਕਿਹੜੇ ਏਰੀਏ ਡਾਈ ਨਹੀਂ ਮਿਲੀ, ਸਾਰੇ ਮੇਰੇ ਵੀਰ ਕਮੈਂਟਾਂ ਵਿੱਚ ਦੱਸਿਓ ਜ਼ਰੂਰ। ਬਹੁਤ ਜ਼ਿਆਦਾ ਖਰਾਬ ਕਰਦੀ ਹੈ ਸਰਕਾਰ ਡਾਈ ਤੋਂ।